ਤੇ ਇਹ ਕਿਤਾਬ ਨਿਰਮਲ ਜੌੜਾ ਜੀ ਦੀ ਦੇਣ ਹੈ। ਅੱਜ ਮੇਰਾ ਜਨਮ ਦਿਨ ਹੈ। ਅੱਜ ਮੈਂ 63 ਸਾਲ ਦਾ ਹੋ ਗਿਆ ਤੇ ਅਸੀਂ ਜਨਮ ਦਿਨ ਦੋਨੇ ਭਰਾ ਇਕੱਠੇ ਮਨਾਉਂਦੇ ਹਾਂ, ਕਿਉਂਕਿ ਮੈਂ ਪੋਲੀਟੀਕਲ ਫੀਲਡ ਦੇ ਵਿੱਚ 1977 ਤੋਂ 76 ਤੋਂ ਵਿਚਰ ਰਿਹਾ। ਦੇਖੋ ਜੀ, ਅਸੀਂ ਜੋ ਜ਼ਿੰਦਗੀ ਦੀਆਂ ਸੱਚਾਈਆਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਮੈਂ ਲਿਖਾਰੀ ਹਾਂ, ਲਿਖਦਾ ਜਾਵਾਂਗਾ, ਕਾਗਜ਼ ਤੇ ਬੋਲਾਂ ਨੂੰ ਮਿੱਥਦਾ ਜਾਵਾਂਗਾ। ਗੱਲ ਹੋਵੇ ਪਿਆਰ ਦੀ ਜਾਂ ਹੋਵੇ ਕੋਈ ਵੀ, ਹਰ ਗੱਲ ਨੂੰ ਫੁੱਲਾਂ ਵਾਂਗ ਸਜਾਵਾਂਗਾ। ਗੱਲ ਹੋਵੇ ਇਤਿਹਾਸ ਦੀ ਜਾਂ ਹੋਵੇ ਅੱਜ ਦੀ, ਅੱਖਰਾਂ ਦੀ ਬਨਾਵਟੀ ਬਣਾਵਾਂਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gagan Sharma, ਤੁਸੀਂ ਦੇਖ ਰਹੇ ਹੋ SMZ News। Park plaza ਵਿਖੇ ਮੌਜੂਦ ਹਾਂ, ਜਿੱਥੇ ਕਿ ਕ੍ਰਿਸ਼ਨ ਕੁਮਾਰ ਬਾਵਾ ਜੀ ਦੀ ਇੱਕ ਅੱਜ ਪੁਸਤਕ ਰਿਲੀਜ਼ ਕੀਤੀ ਗਈ ਹੈ। ਸਾਡੇ ਵਿੱਚ ਮੌਜੂਦ ਨੇ ਬਾਵਾ ਸਾਹਿਬ, ਪੁੱਛ ਲੈਂਦੇ ਇਹਨਾਂ ਨੂੰ ਕਿ ਕਿਸ ਤਰ੍ਹਾਂ ਦੀ ਇਹ ਪੁਸਤਕ ਹੈ ਤੇ ਕੀ ਪ੍ਰਭਾਵ ਪੈਣ ਵਾਲਾ ਇਸ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਪੁਸਤਕ ਰਿਲੀਜ਼ ਹੋਈ ਹੈ ਤੁਹਾਡੀ, ਪਹਿਲਾਂ ਤਾਂ ਇਸ ਗੱਲ ਦਾ ਜਾਣਕਾਰੀ ਲਵਾਂਗੇ ਕਿ ਅੱਜ ਦਾ ਦਿਨ ਕਿਉਂ ਰੱਖਿਆ ਗਿਆ ਪੁਸਤਕ ਰਿਲੀਜ਼ ਕਰਨ ਦਾ?
ਅੱਜ ਮੇਰਾ ਜਨਮ ਦਿਨ ਹੈ। ਅੱਜ ਮੈਂ 63 ਸਾਲ ਦਾ ਹੋ ਗਿਆ ਤੇ ਮੇਰਾ ਭਰਾ ਮੇਰੇ ਤੋਂ ਵੱਡਾ, ਪੂਰੇ ਹੀ 9 ਸਾਲ ਵੱਡਾ, ਉਹਦਾ ਜਨਮ 5 ਅਪ੍ਰੈਲ 1949 ਹੋਇਆ, ਮੇਰਾ ਜਨਮ 5 ਅਪ੍ਰੈਲ 1958 ਹੋਇਆ ਤੇ ਅਸੀਂ ਜਨਮ ਦਿਨ ਦੋਨੇ ਭਰਾ ਇਕੱਠੇ ਮਨਾਉਂਦੇ ਹਾਂ। ਤੇ ਇਹ ਕਿਤਾਬ ਨਿਰਮਲ ਜੌੜਾ ਜੀ ਦੀ ਦੇਣ ਹੈ। ਤੇ ਇਹ ਜਦ ਵਿਚਾਰਾਂ ਹੁੰਦੀਆਂ ਸੀ ਚੰਡੀਗੜ੍ਹ ਆਮ ਤੌਰ 'ਤੇ ਪਿਛਲੇ ਕਈ ਮਹੀਨਿਆਂ ਤੋਂ ਇਕੱਠੇ ਜਾਂਦੇ, ਤੇ ਜਦ ਗੱਲਾਂ ਹੋਈਆਂ ਤੇ ਉਹ ਕਹਿੰਦੇ ਜ਼ਰੂਰ ਇਹਨਾਂ ਨੂੰ ਸਾਨੂੰ ਕਲਮਬੰਦ ਕਰ ਲੈਣਾ ਚਾਹੀਦਾ, ਕਿਤਾਬ ਦੇ ਵਿੱਚ ਲਿਆਉਣਾ ਚਾਹੀਦਾ। ਜਦ ਵਿਚਾਰਾਂ ਹੋਈਆਂ ਤੇ ਅਸੀਂ ਇਸ ਪਾਸੇ ਨੂੰ ਚੱਲੇ ਕਿ ਅਸੀਂ ਅੱਜ ਇੱਕ ਇੱਕ ਕਿਤਾਬ ਤਿਆਰ ਕੀਤੀ, 45 ਈਅਰ ਆਫ ਸਟਰਗਲ, ਕਿ ਉਹਨਾਂ ਨੇ ਮੇਰੇ ਸੰਘਰਸ਼ ਦੇ ਜਿਹੜੇ 45 ਸਾਲ ਨੇ ਉਹਨਾਂ ਨੂੰ ਕਲਮਬੰਦ ਕੀਤਾ। ਉਹ ਸਾਲ, ਉਹਨਾਂ ਸਾਲਾਂ ਦੇ ਵਿੱਚ ਅਸੀਂ ਬੜਾ ਕੁਝ ਦੇਖਿਆ। ਮੈਂ ਸਮਝਦਾ ਜਿੱਥੇ ਗਰੀਬੀ ਦਾ ਜਾਂ ਜਿੱਥੇ ਉਹ ਦਿਨ ਵੀ ਦੇਖੇ। ਮੇਰੇ ਫਾਦਰ ਸਾਹਿਬ MES ਦੇ ਵਿੱਚ ਸਰਵਿਸ ਕਰਦੇ ਸੀ, ਮੈਂ ਹਲਵਾਰੇ ਇੰਗਲਿਸ਼ ਸਕੂਲ ਦੇ ਵਿੱਚ ਪੜ੍ਹਨ ਲੱਗਿਆ, ਪਰ ਕਿਤੇ ਨਾ ਕਿਤੇ ਨਲਾਇਕੀ ਕਰਦੇ, ਚੂਰੀ ਖਾ ਕੇ ਮੁੜੇ ਆਉਂਦੇ ਸੀ। ਫਿਰ ਪਿੰਡ ਦੇ ਸਕੂਲ 'ਚ ਪੜ੍ਹਨ ਲੱਗੇ ਤੇ ਹੌਲੀ ਹੌਲੀ ਇੱਕ ਸ਼ੌਕ ਸੀ ਕਿ ਆਓ ਇਕੱਠੇ ਹੋ ਕੇ ਅਸੀਂ ਪਿੰਡ ਦੀ, ਮੈਨੂੰ ਸਪੋਰਟਸ ਕਲੱਬ ਦਾ, ਗੁਰੂ ਹਰਗੋਬਿੰਦ ਸਪੋਰਟਸ ਕਲੱਬ ਦਾ ਪ੍ਰਧਾਨ ਤਕਰੀਬਨ 1978 ਦੇ ਵਿੱਚ ਬਣਾਇਆ ਗਿਆ ਤੇ ਮੈਂ ਖੇਡਾਂ ਕਰਾਈਆਂ। ਸਰਦਾਰ ਬੇਅੰਤ ਸਿੰਘ ਉਸ ਸਮੇਂ 81 ਦੇ ਵਿੱਚ ਮੈਂ ਮੇਰੇ ਪਿੰਡ ਆਏ, ਅੱਜ ਤੋਂ 40 ਸਾਲ ਪੁਰਾਣੀ ਗੱਲ ਦੱਸ ਰਿਹਾ। ਤੇ ਉਹ ਸਮਾਂ ਫੇਰ ਉਹ ਵੀ ਸਮਾਂ ਆਇਆ ਜਦ ਪੰਜਾਬ 'ਚ ਹਾਲਾਤ ਬੜੇ ਵਿਗੜੇ ਤੇ 1984 ਦੇ ਵਿੱਚ ਜੋ ਹੋਇਆ ਬੜਾ ਮੰਦਭਾਗਾ ਹੋਇਆ।
ਤੇ 89 ਦੇ ਵਿੱਚ ਮੇਰੇ ਉੱਤੇ ਅਟੈਕ ਹੋਇਆ, ਮੇਰੀਆਂ ਦੋਨੋਂ ਲੱਤਾਂ 'ਚ ਗੋਲੀਆਂ ਲੱਗੀਆਂ। ਦੋ ਸਾਥੀ ਓਮ ਪ੍ਰਕਾਸ਼ ਲੇਖੀ ਅਤੇ ਹਰਿੰਦਰਪਾਲ ਸਿੰਘ ਚੀਮਾ ਖੱਬੇ ਤੇ ਸੱਜੇ ਬੈਠੇ ਮਾਰੇ ਗਏ। ਮੇਰੇ ਤੇ AK-47 ਦੇ ਦੋ ਮੈਗਜ਼ੀਨ ਖਾਲੀ ਕਰਤੇ, 94 ਗੋਲੀਆਂ ਚਲਾਈਆਂ। ਉਹਦੀ ਇੱਕ ਗੋਲੀ ਤਿੰਨਾਂ ਚੌਂ ਨੂੰ ਬਹੁਤ ਹੈ, ਪਰ ਉਸ ਪਰਮਾਤਮਾ ਦੀ, ਉਹ ਵਾਹਿਗੁਰੂ, ਉਹਨਾਂ ਮਹਾਂਪੁਰਸ਼ਾਂ ਦੀ ਕਿਰਪਾ ਸੀ ਕਿ ਮੈਂ ਬਚ ਗਿਆ। ਤੇ ਪਰ ਮੇਰੇ ਦੋਨੇ ਸਾਥੀ, ਵਡਮੁੱਲੇ ਸਾਥੀ, ਦੋਨੋਂ ਮਾਰੇ ਗਏ। ਤੇ ਅਸੀਂ ਇਸ ਤਰ੍ਹਾਂ ਦੇ ਸਮੇਂ ਦੇਖੇ। 92 ਦੀ ਇਲੈਕਸ਼ਨ ਆਈ, ਕਿਉਂਕਿ ਮੈਂ ਪੋਲੀਟੀਕਲ ਫੀਲਡ ਦੇ ਵਿੱਚ 1977 ਤੋਂ 76 ਤੋਂ ਵਿਚਰ ਰਿਹਾ, ਤੇ ਉਹ ਸਮਾਂ ਵੀ ਦੇਖਿਆ ਕਿ ਜਦ 92 ਦੀ ਇਲੈਕਸ਼ਨ 'ਚ ਇੱਕ ਵੋਟ ਪਿੰਡ ਰਕਬਾ ਤੋਂ ਪੋਲ ਹੋਈ ਮੇਰੀ ਇਕੱਲੇ ਦੀ। ਗੁਰਚਰਨ ਸਿੰਘ ਦੱਦਾਹੂਰ ਪਾਰਲੀਮੈਂਟ ਚੋਣ ਲੜ ਰਹੇ ਸਨ ਅਤੇ ਨਿਰਮਲ ਸਿੰਘ ਮਹੰਤ ਰਾਏਕੋਟ ਤੋਂ ਵਿਧਾਨ ਸਭਾ ਲੜ ਰਹੇ ਸਨ। ਮੈਂ ਦੋਨਾਂ ਨੂੰ ਇੱਕ ਇੱਕ ਵੋਟ ਪਾ ਕੇ ਆਇਆ, ਕਿਸੇ ਨੇ ਵੋਟ ਨਹੀਂ ਪਾਈ। ਜੇ ਦੇਸ਼ ਦੇ ਲੋਕਤੰਤਰ ਦੀ ਖਾਤਰ ਲੜਾਈ ਲੜੀ, ਤਦ ਵੀ ਅਸੀਂ ਅੱਗੇ ਹੋ ਕੇ ਲੜੀ ਤੇ ਅਸੀਂ ਆਪਣੇ ਖੂਨ ਦੇ ਨਾਲ ਲੜਾਈ ਲੜੀ ਹੈ। ਅਸੀਂ ਖੂਨ ਨਾਲ ਸਿੰਜਿਆ, ਕਾਂਗਰਸ ਪਾਰਟੀ ਨੂੰ ਸਿੰਜਿਆ, ਕਾਂਗਰਸ ਪਾਰਟੀ ਲਈ ਕੰਮ ਕੀਤਾ। ਕਿਤੇ ਨਾ ਕਿਤੇ ਕਾਂਗਰਸ ਵੱਲੋਂ ਤਾਂ ਚੂਕ ਹੋ ਸਕਦੀ ਹੈ, ਪਰ ਸਾਡੇ ਵੱਲੋਂ ਕੋਈ ਚੂਕ ਨਹੀਂ ਹੋਈ। ਅੱਜ ਮੈਂ ਸਮਝਦਾ ਪਾਰਟੀ ਨੇ ਵੀ ਮਾਣ ਦਿੱਤਾ ਹੈ, ਚਾਹੇ ਮੈਂ ਦੋ ਤਿੰਨ ਵਾਰ, ਤੀਸਰੀ ਵਾਰ ਚੇਅਰਮੈਨ ਬਣਿਆ, ਕੈਪਟਨ ਅਮਰਿੰਦਰ ਸਿੰਘ ਜੀ ਨੇ ਮਾਣ ਦਿੱਤਾ ਹੈ, ਪਰ ਕਿਤੇ ਨਾ ਕਿਤੇ ਟਿਕਟ ਦੇਣ ਵੇਲੇ ਹੱਥ ਤਿਲਕ ਜਾਂਦਾ ਸਾਡੇ ਤੋਂ। ਚਲੋ, ਇਹ ਪਾਰਟੀ ਹੈ, ਹਾਈ ਕਮਾਂਡ, ਫਿਰ ਵੀ ਧੰਨਵਾਦ ਕਰਦੇ ਹਾਂ। ਤੇ ਅੱਜ ਇਹ ਕਿਤਾਬ ਦੇ ਵਿੱਚ ਮਿਠਾਸ ਵੀ ਹੈ, ਇਹਦੇ 'ਚੋਂ ਕੁੜੱਤਣ ਵੀ ਹੈ, ਇਹ 'ਚੋਂ ਸੱਚਾਈਆਂ ਵੀ ਨੇ ਜਿਹੜੀਆਂ ਲਿਖਣੀਆਂ ਚਾਹੀਦੀਆਂ ਨੇ, ਜਿਹੜੀਆਂ ਲੋਕਾਂ 'ਚ ਜਾਣੀਆਂ ਚਾਹੀਦੀਆਂ ਨੇ। ਇਹ ਇੱਕ ਛੋਟਾ ਜਿਹਾ ਉਪਰਾਲਾ, ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ।
ਕਿੱਦਾਂ ਦਾ ਪ੍ਰਭਾਵ ਪਊਗਾ ਬਾਵਾ ਸਾਹਿਬ ਇਹ book ਦਾ ਜਿਹੜਾ ਪੜ੍ਹਨ ਵਾਲੇ ਦੇ ਉੱਤੇ?
ਦੇਖੋ ਜੀ, ਅਸੀਂ ਜੋ ਜ਼ਿੰਦਗੀ ਦੀਆਂ ਸੱਚਾਈਆਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀਆਂ ਹੋਣੀਆਂ ਚਾਹੀਦੀਆਂ, ਲੋਕਾਂ 'ਚ ਜਾਣੀਆਂ ਚਾਹੀਦੀਆਂ, ਲੋਕਾਂ 'ਚ ਮੈਸੇਜ ਜਾਣਾ ਚਾਹੀਦਾ। ਲੋਕ ਪੜ੍ਹਦੇ ਨੇ ਲੋਕ। ਮੈਂ ਕਹਿੰਦਾ, ਮੈਂ ਤਾਂ ਰਿਸ਼ਤਿਆਂ ਦੀ ਗੱਲ ਕਰਦਾ, ਮਾਂ-ਬਾਪ ਦਾ ਸਤਿਕਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਸਮਾਜ 'ਚ ਸਤਿਕਾਰ ਕਰੋ, ਸਮਾਜ ਦੇ ਅੰਦਰ ਮਿਠਾਸ ਭਰੋ, ਕੁੜੱਤਣ ਤੋਂ ਬਚੋ। ਕਿ ਜਿਵੇਂ ਜਿਹੜੀ ਮਨ ਦੀ ਚੰਚਲਤਾ ਸਾਨੂੰ ਬੜਾ ਔਖਾ ਕਰਦੀ ਹੈ ਤੇ ਸਾਨੂੰ ਥੋੜ੍ਹਾ ਜਿਹਾ ਠਹਿਰਾਓ, ਥੋੜ੍ਹਾ ਸ਼ਾਂਤੀ ਹੋਣੀ ਚਾਹੀਦੀ ਹੈ ਤਦ ਕਿ
ਬਾਬਾ ਸਾਹਿਬ, ਪੋਸਟਰ ਰਿਲੀਜ਼ ਹੋਇਆ ਸੀ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ, ਇਹਦੇ 'ਚ ਕਿਸਾਨੀ ਦੀ ਚਰਚਾ ਵੀ ਕੀਤੀ ਗਈ ਹੈ।
ਹਾਂ, ਕਿਸਾਨੀ ਦੀ ਕੀਤੀ ਹੈ, ਕਿਉਂਕਿ ਅੱਜ ਦਾ ਜਿਹੜਾ ਦੁਖਾਂਤ ਹੈ, ਜਿੱਥੇ ਕਰੋਨਾ ਦੀ ਬਿਮਾਰੀ ਨੇ ਘੇਰਿਆ, ਉੱਥੇ ਕਿਸਾਨੀ ਸਮੱਸਿਆਵਾਂ ਨੇ ਘੇਰਿਆ ਤੇ ਇੱਕ ਇਹੋ ਜਿਹੀ ਪਾਰਟੀ ਦੇਸ਼ ਨੂੰ ਟੱਕਰੀ ਹੈ, ਉਹਨੇ ਵੀ ਸਾਨੂੰ ਦੁਖੀ ਕੀਤਾ। ਤਿੰਨ ਚੀਜ਼ਾਂ ਨੇ ਦੇਸ਼, ਮੈਂ ਸਮਝਦਾ, ਬੰਦਲਾਇਆ ਪਿਆ ਹੈ ਜੀ, ਕਰੋਨਾ ਨੇ ਵੀ, ਕਿਸਾਨੀ ਸਮੱਸਿਆ ਨੇ ਵੀ ਅਤੇ ਆ ਭਾਜਪਾ ਨੇ ਵੀ।
ਸਾਰਿਆਂ ਦਾ ਜ਼ਿਕਰ ਕੀਤਾ ਤੁਸੀਂ।
ਇਹ ਤਿੰਨਾਂ ਤੋਂ ਬਚਣ ਦੀ ਲੋੜ ਹੈ। ਤਿੰਨਾਂ ਨੇ ਦੇਸ਼ ਦਾ ਨੁਕਸਾਨ ਕਰ ਰਹੀਆਂ ਨੇ।
ਤੇ ਬਾਬਾ ਸਾਹਿਬ, ਇੱਕ ਮੈਂ ਚਾਹਾਂਗਾ ਕਿ ਸਾਡੇ ਸਰੋਤਿਆਂ ਨੂੰ ਤੁਸੀਂ ਕਿਤਾਬ ਦੇ ਵਿੱਚੋਂ ਕੁਝ ਕਵਿਤਾ ਜਾਂ ਕੁਝ ਲਾਈਨਾਂ ਤੁਹਾਨੂੰ ਯਾਦ ਹੋਣ, ਇੱਕ ਵਾਰੀ ਥੋੜ੍ਹਾ ਜਿਹਾ ਜ਼ਿਕਰ ਕਰ ਦਿਓ।
ਅਸੀਂ ਕਵਿਤਾ ਵਾਲੇ ਤਾਂ ਹੈ ਨਹੀਂ, ਅਸੀਂ ਤਾਂ ਜਿਹੜੀ ਸੱਚਾਈ, ਮੈਂ ਤੁਹਾਨੂੰ ਉਹੀ ਗੱਲ ਕੀਤਾ ਕਿ ਮੈਂ ਰਿਸ਼ਤਿਆਂ ਦੀ ਗੱਲ ਕੀਤੀ ਹੈ, ਉਹ 'ਚ ਕੋਈ ਸ਼ੱਕ ਨਹੀਂ। ਇੱਕ ਰਕਬੇ ਪਿੰਡ 'ਤੇ ਮੈਂ ਰਕਬਾ ਬੋਲਦਾ, ਮੈਂ ਆਪਣੇ ਪਿੰਡ ਦੀਆਂ ਗੱਲਾਂ ਕੀਤੀਆਂ ਨੇ, ਉਹ ਇੱਕ ਕਵਿਤਾ ਲਿਖੀ ਹੈ, ਪਰ ਮੈਂ ਉਹ ਬੋਲ ਕੇ ਮੈਨੂੰ ਕੋਈ ਪੂਰੀ ਯਾਦ ਨਹੀਂ, ਮੈਂ ਤਾਂ ਪੜ੍ਹ ਕੇ ਹੀ ਸੁਣਾ ਸਕਦਾ। ਤੇ ਪਰ ਉਹ ਸਮਝੋ ਕਿਤਾਬ ਇੱਕ ਗਹਿਣਾ ਤੇ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਸਮਾਜ 'ਚ ਮਿਠਾਸ ਦੇ, ਭਾਈਚਾਰਕ ਸਾਂਝ ਦੇ ਰੰਗ ਭਰਾਂਗੇ। ਇਹ ਇੱਕ ਛੋਟੀ ਜਿਹੀ ਕੋਸ਼ਿਸ਼ ਹੈ ਮੇਰੇ ਵੱਲੋਂ, ਮੇਰੇ ਸਾਥੀਆਂ ਵੱਲੋਂ, ਜਿਨ੍ਹਾਂ ਨੇ ਉਹਦੇ ਵਿੱਚ ਮੇਰੇ ਵੱਲੋਂ ਲਿਖ ਮੇਰੇ ਲਈ, ਮੈਂ ਸਮਝਦਾ ਮੈਂ ਤਾਂ ਚੁਆਨੀ ਸੀ, ਮੈਨੂੰ ਰੁਪਈਆ ਬਣਾ ਕੇ ਪੇਸ਼ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸੋ ਸ਼ੁਕਰੀਆ। ਸੋ ਗੱਲਬਾਤ ਕੀਤੀ ਹੈ ਬਾਬਾ ਸਾਹਿਬ ਨਾਲ ਪੁਸਤਕ ਨੂੰ ਲੈ ਕੇ, ਕਿਸ ਤਰ੍ਹਾਂ ਦੀ ਇਹ ਪੁਸਤਕ ਹੈ, ਕਿਸ ਤਰ੍ਹਾਂ ਦਾ ਪ੍ਰਭਾਵ ਪੜ੍ਹਨ ਵਾਲੇ ਤੇ ਪਏਗਾ। ਤੁਸੀਂ ਦੇਖਦੇ ਰਹੋ SMZ news Ludhiana ਤੋਂ Cameraman ਵਿਪਨ ਅਰੋੜਾ ਦੇ ਨਾਲ ਮੈਂ Gagan Sharma.